वेलकम टू खन्ना न्यूज़ लाइव लोकसभा श्री फतगढ़ साहब ਤੋਂ ਕਾਂਗਰਸ ਪਾਰਟੀ ਦੇ ਉਮੀਦਵਾਰ ਡਾਕਟਰ ਅਮਰ ਸਿੰਘ ਨੂੰ ਉਸ ਵੇਲੇ ਵੱਡਾ ਹੁਲਾਰਾ ਮਿਲਿਆ ਜਦੋਂ ਸੇਵਾਮੁਕਤ ਪੰਜਾਬ ਪੁਲਿਸ ਐਸਪੀ ਸਤਨਾਮ ਸਿੰਘ ਬੈਂਸ ਆਮ ਆਦਮੀ ਪਾਰਟੀ ਨੂੰ ਅਲਵਿਦਾ ਕਹਿ ਕੇ ਕਾਂਗਰਸ ਪਾਰਟੀ ਵਿੱਚ ਸ਼ਾਮਲ ਹੋ ਗਏ ਇਸ ਮੌਕੇ ਐਸਪੀ ਸਤਨਾਮ ਸਿੰਘ ਮੈਂਸ ਨੇ ਦੱਸਿਆ ਕਿ ਆਮ ਆਦਮੀ ਪਾਰਟੀ ਨਹੀਂ ਸਗੋ ਸਰਮਾਇਦਾਰਾਂ ਦੀ ਪਾਰਟੀ ਬਣ ਗਈ ਹੈ ਇਸ ਲਈ ਉਹਨਾਂ ਨੇ ਫੈਸਲਾ ਕੀਤਾ ਕਿ ਹੁਣ ਉਹ ਆਪਣੇ ਸਾਥੀਆਂ ਸਮੇਤ ਕਾਂਗਰਸ ਪਾਰਟੀ ਵਿੱਚ ਸ਼ਾਮਲ ਹੋਏ ਹਨ ਅਤੇ ਡਾਕਟਰ ਅਮਰ ਸਿੰਘ ਦੇ ਮੋਢੇ ਨਾਲ ਮੋਢਾ ਲਾ ਕੇ ਭਾਰੀ ਬਹੁਮਤ ਨਾਲ ਜਿਤਾਉਣਗੇ ਇਸ ਮੌਕੇ ਡਾਕਟਰ ਅਮਰ ਸਿੰਘ ਨੇ ਐਸਪੀ ਸਤਨਾਮ ਸਿੰਘ ਨੂੰ ਭਰੋਸਾ ਦਿਵਾਇਆ ਕਿ ਉਹਨਾਂ ਨੂੰ ਪਾਰਟੀ ਵਿੱਚ ਬਣਦਾ ਮਾਨ ਸਤਿਕਾਰ ਦਿੱਤਾ ਜਾਵੇਗਾ ਕੰਗਰੂ ਹਾਂਜੀ ਹਾਂਜੀ ਅੱਜ ਕਾਂਗਰਸ ਜੁਆਇਨ ਕੀਤੀ ਹੈ ਕੀ ਕਹਿਣਾ ਚਾਹੁੰਦੇ ਹੋ ਅੱਜ ਮੈਂ ਆਮ ਆਦਮੀ ਪਾਰਟੀ ਛੱਡ ਕੇ ਦੁਬਾਰਾ ਕਾਂਗਰਸ ਨੂੰ ਜੁਆਇਨ ਕਰ ਰਿਹਾ ਹਾਂ ਉਹਦਾ ਕਾਰਨ ਬੜਾ ਏ ਹੈ ਕਿ ਮੈਂ ਆਮ ਪਾਰਟੀ ਪਲ ਸੰਭਾਵੀ ਕੈਂਡੀਡੇਟ ਬਣਿਆ ਸੀ ਪਰ ਆਮ ਆਦਮੀ ਪਾਰਟੀ ਵਿੱਚ ਆਮ ਬੰਦੇ ਦੀ ਕੋਈ ਬੁਕਤ ਨਹੀਂ ਜਿਹਨੂੰ ਮੈਂ ਅੱਜ ਛੱਡ ਰਿਹਾ ਤੇ ਕਾਂਗਰਸ ਪਾਰਟੀ ਨੂੰ ਜੁਆਇਨ ਕਰ ਰਿਹਾ ਕਾਂਗਰਸ ਦੇ ਨੀਤੀਆਂ ਨੇ ਤੁਹਾਨੂੰ ਕਿੰਨੇ ਵਧੀਆ ਲੱਗਿਆ ਨੇ ਜਿਹੜੇ ਅੱਜ ਤੁਸੀਂ ਇਹਨਾਂ ਦੇ ਦੁਆਰਾ ਇੰਜੁਆਇਨ ਕੀਤਾ ਕਾਂਗਰਸ ਪਾਰਟੀ ਦੇ ਵਿੱਚ ਇਕਾ ਹੈ ਡਿਸਪਲਿਨ ਹੈ ਸਾਰਾ ਕੁਝ ਹੈ ਇਹ ਆਪਣੇ ਵਰਕਰ ਦੀ ਕਦਰ ਕਰਨੀ ਜਾਣਦੀ ਹੈ ਜਿਨ੍ਹਾਂ ਗੱਲਾਂ ਤੇ ਮੈਂ ਪ੍ਰਭਾਵਤ ਹਾਂ ਕਿਉਂਕਿ ਮੈਂ ਪਹਿਲਾਂ ਵੀ ਕਾਂਗਰਸ ਨਾਲ ਮੇਰਾ ਕਾਫੀ ਸਹਿਚਾਰਿਆ ਜਦੋਂ ਮੈਨੂੰ ਸਰਵਿਸ ਸੀਗਾ ਇਹਨਾਂ ਵਿੱਚ ਗਲਤ ਸੁਣਨ ਦੀ ਜਿਹੜਾ ਮਾਦਾ ਸ਼ੈਨਸ਼ੀਲਤਾ ਆ ਪਰ ਉਹ ਆਮ ਪਾਰਟੀ ਦੇ ਵਿੱਚ ਇਦਾਂ ਦਾ ਡਿਸਪੀਸਪਲਨ ਹੈ ਨਹੀਂ ਦਾ ਆਮ ਆਦੀ ਪਾਰਟੀ ਵਿੱਚੋਂ ਤੁਹਾਨੂੰ ਪਹਿਲਾਂ ਕੈਂਡੀਡੇਟ ਵੀ ਅਨਾਉਂਸ ਕਰਨ ਦਾ ਤੁਹਾਡਾ ਹੈਗਾ ਜੀ ਸੰਭਾਵੀ ਉਮੀਦਵਾਰ ਸੀ ਕੀ ਕਾਰਨ ਬਣੇ ਨੇ ਉਹਦੇ ਉਹਦੇ ਵਿੱਚ ਜਿਹੜੇ ਬੰਦੇ ਸੈਲਫਿਸ਼ ਆ ਸਾਰੇ ਜਿੱਦਾਂ ਸਾਡੇ ਹਰਜੀਤ ਮੰਗੜ ਸੀਗੇ ਜਿਹਦੇ ਰਾਹੀਂ ਮੈਂ ਪਾਰਟੀ ਆਪਣੇ ਜੁਆਨ ਕੀਤੀ ਸੀਗੀ ਆਪਣੇ ਸਗੇ ਹਰਪਾਲ ਚਿਮਾ ਜੀ ਉਹਨਾਂ ਕੋਲ ਜਾ ਕੇ ਜੁਆਇਨ ਕੀਤੀ ਸੀ ਪਰ ਉਸ ਤੋਂ ਬਾਅਦ ਪਾਰਟੀ ਨੇ ਉਹ ਕਦਰ ਨਹੀਂ ਕੀਤੀ ਕਿਉਂਕਿ ਜਿਹੜੇ ਜਦੋਂ ਸਰਕਾਰ ਹੋਂਦ ਵਿੱਚ ਵੀ ਨਹੀਂ ਆਈ ਸੀ ਉਹ ਤੋਂ ਪਹਿਲਾਂ ਅਸੀਂ ਜਿਹੜੇ ਬੰਦੇ ਸਾਡੇ ਇਹਨਾਂ ਦੇ ਪੋਸਟ ਨਹੀਂ ਲਾਉਂਦੇ ਸੀਗੇ ਉਹਨਾਂ ਨਾਲ ਅਸੀਂ ਲੜੇ ਆ ਸਰੀ ਬੈਂਸ ਪੇਸਾਇਆ ਹੁੰਦਾ ਰਿਹਾ ਪਰ ਇਹ ਨਹੀਂ ਅੱਜ ਉਹਨਾਂ ਬੰਦਿਆਂ ਨੂੰ ਲਿਆ ਕੇ ਅੱਗੇ ਕਰ ਲਿਆ ਬਾਕੀ ਬੰਦੇ ਨਹੀਂ ਪਿੱਛੇ ਗਏ ਇਹ ਪੀ ਪੀ ਇਹ ਪੀ ਲ ਜਿਹੜੀ ਅੱਜ ਤੁਸੀਂ ਅਮਰ ਸਿੰਘ ਡਾਕਟਰ ਸਾਡੇ ਜੁਆਇਨ ਕੀ ਮੈਂ ਜਦੋਂ ਆਪਣੀ ਕੈਂਪੇਨ ਕੀਤੀ ਸੀਗੀ ਅ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ 9 ਦੇ 9 ਹਲਕਿਆਂ ਦੇ ਵਿੱਚ ਗਿਆ ਮੈਂ 9 ਦੇ 9 ਹਲਕਿਆਂ ਦੇ ਵੋਟਰ ਤੇ ਸਪੋਰਟਰ ਜਿਹੜੇ ਮੇਰੇ ਸਗੇ ਮੈਂ ਉਹਨਾਂ ਨੂੰ ਅਪੀਲ ਕਰਦਾ ਆਂ ਕਿ ਜਦੋਂ ਤੁਸੀਂ ਮੇਰੀ ਸਪੋਰਟ ਕਰ ਰਹੇ ਸੀ ਮੈਨੂੰ ਚੁਣਨਾ ਚਾਹੁੰਦੇ ਸੀ ਉਸੇ ਵਿਹਾਰ ਤੇ ਡਾਕਟਰ ਅਮਰ ਸਿੰਘ ਜੀ ਦੀ ਸਪੋਰਟ ਕਰੋ ਤਾਂ ਜੋ ਇਹਨਾਂ ਨੂੰ ਜਿਤਾ ਕੇ ਅਸੀਂ ਪਾਰਲੀਮੈਂਟ ਦੁਆਰਾ ਪੀਚੀਏ ਤੇ ਇਹਨਾਂ ਦੇ ਨਾਲ ਮੁੰਡੇ ਨਾਲ ਮੁੰਡਾ ਜੋੜ ਕੇ ਮੈਂ ਤੁਹਾਡੀਆਂ ਮੁਸ਼ਕਲਾਂ ਦਾ ਹੱਲ ਮੈਂ ਕਰਾਂਗਾ ਅਤੇ ਇਹਨਾਂ ਦੇ ਨਾਲ ਇਹਨਾਂ ਕਿਨਾਂ ਇਹਨਾਂ ਕੁਝ ਮੈਂ ਤੁਹਾਡਾਂ ਵਾਅਦਾ ਕਰਦਾ ਹਾਂ ਸਰਜੀ ਕਾਂਗਰਸ ਨੂੰ ਬੜਾ ਹੰਗਾਰਾ ਮਿਲਿਆ ਬੈਸ ਦੁਆਰਾ ਤੁਹਾਡੀ ਕਾਂਗਰਸ ਪਾਰਟੀ ਦੀ ਕੀਤੀ ਗੱਲ ਦੇਖੋ ਜਿਸ ਤਰੀਕੇ ਨਾਲ ਆਮ ਆਦਮੀ ਪਾਰਟੀ ਵਿੱਚ ਵੀਆਈਪੀ ਕਲਚਰ ਭਾਰੂ ਹੋ ਗਿਆ ਜਿਸ ਤਰੀਕੇ ਨਾਲ ਬਾਹਰੋਂ ਆ ਕੇ ਲੋਕ ਜਿਹੜੇ ਨੇ ਉਹ ਉਹਨਾਂ ਨੇ ਗੁਸਪੈਟ ਕਰ ਲਈ ਆਮ ਆਦਮੀ ਪਾਰਟੀ ਚ ਕਿਉਂਕਿ ਸੱਤਾ ਦੇ ਲਾਲਚ ਵਿੱਚ ਹਰ ਬੰਦਾ ਸੱਤਾ ਨਾਲ ਜੁੜਨਾ ਚਾਹੁੰਦਾ ਤੋਂ ਜਿਹੜੀਆਂ ਆਮ ਆਦਮੀ ਲਈ ਕੋਈ ਨੀਤੀਆਂ ਸੀਗੀਆਂ ਜਾਂ ਉਹਨਾਂ ਦੀਆਂ ਗੱਲਾਂ ਸੀਗੀਆਂ ਉਹ ਬਿਲਕੁਲ ਅੱਜ ਬੇਬੁਨਿਆਦ ਸਾਬਤ ਹੋਈਆਂ ਨੇ ਇਹੀ ਕਾਰਨ ਹੈ ਕਿ ਉਹਨਾਂ ਨੂੰ ਅੱਜ ਛੜ ਛੜ ਕੇ ਲੋਕ ਜਿਹੜੇ ਨੇ ਉਹ ਦੂਸਰੀਆਂ ਪਾਰਟੀਆਂ ਵਿੱਚ ਜਾ ਰਹੇ ਨੇ ਤਾਂ ਅੱਜ ਖੰਨਾ ਦੇ ਵਿੱਚ ਕਾਂਗਰਸ ਪਾਰਟੀ ਦੀ ਕੈਂਪੇਨ ਨੂੰ ਬਹੁਤ ਵੱਡਾ ਹੁਲਾਰਾ ਮਿਲਿਆ ਡਾਕਟਰ ਅਮਰ ਸਿੰਘ ਜੀ ਦੀ ਜਿਹੜੀ ਕੈਂਪੇਨ ਆ ਉਹ ਅੱਜ ਹੋਰ ਦੁੱਗਣੀ ਤਿੱਗਣੀ ਜਿਹੜੀ ਆ ਮਜ਼ਬੂਤ ਹੋਈ ਹੈ ਬਹੁਤ ਹੀ ਯੋਗ ਕਾਬਿਲ ਔਰ ਚੰਗੇ ਅਫਸਰ ਜਿਹੜੇ ਲੋਕਾਂ ਨਾਲ ਜੁੜੇ ਰਹੇ ਨੇ ਜਿਨ੍ਹਾਂ ਨੇ ਲੋਕ ਮੁੱਦਿਆਂ ਦੇ ਉੱਤੇ ਹਮੇਸ਼ਾ ਪਹਿਰਾ ਦਿੱਤਾ ਸਾਧ ਸਤਨਾਮ ਸਿੰਘ ਬੈਂਸ ਜਿਹੜੇ ਅੱਜ ਕਾਂਗਰਸ ਪਾਰਟੀ ਵਿੱਚ ਉਹਨਾਂ ਨੇ ਜੁਆਇਨਿੰਗ ਕੀਤੀ ਹੈ ਤੋ ਉਹਨਾਂ ਦਾ ਅਸੀਂ ਸਾਰੇ ਵੈਲਕਮ ਵੀ ਕਰਦੇ ਆਂ ਔਰ ਉਹਨਾਂ ਦੀਆਂ ਜੋ ਸਵਾਵਾਂ ਨੇ ਸਮਾਜ ਪ੍ਰਤੀ ਜੋ ਸਾਡੀ ਸੁਸਾਇਟੀ ਨੂੰ ਉਹਨਾਂ ਦੀ ਦੇਣ ਹੈ ਔਰ ਖਾਸ ਕਰਕੇ ਖੰਨੇ ਵਿੱਚ ਉਹਨਾਂ ਦਾ ਬਹੁਤ ਵੱਡਾ ਪ੍ਰਭਾਵ ਹੈ ਤਾਂ ਅੱਜ ਕਾਂਗਰਸ ਪਾਰਟੀ ਨੂੰ ਇਹਦਾ ਬਹੁਤ ਫਾਇਦਾ ਹੋਇਆ ਦੇਖੋ ਦੋ ਦਿਨ ਪਹਿਲਾਂ ਕਾਲੀਦਲ ਦੇ ਉਸ ਬਰਕਰੋਚਰ ਵਾਲੇ ਤੇ ਉਹ ਦੋ ਦਿਨ ਜਿਹੜਾ ਹੈਗਾ 18 ਘੰਟੇ ਜੇ ਵਾਪਸ ਚਲੇ ਗਏ ਕੀ ਇਹ ਆਪ ਦਾ ਕੋਈ ਪ੍ਰੈਸ਼ਰ ਪੈਂਦਾ ਉਹਨਾਂ ਤੇ ਦੇਖੋ ਜਿਹੜੇ ਆਪ ਦੇ ਐਮਐਲਏ ਨੇ ਸੌਂਹ ਸਾਹਿਬ ਉਹ ਦਬਾਅ ਪਾ ਕੇ ਉਹ ਕਿਸੇ ਨਾ ਕਿਸੇ ਟੇਢੇ ਢੰਗ ਨਾਲ ਉਹ ਲੋਕਾਂ ਨੂੰ ਜੁਆਇਨ ਤਾਂ ਜਰੂਰ ਕਰਾ ਰਹੇ ਨੇ ਪਰ ਉਹਨਾਂ ਦਾ ਹੁਣ ਇੱਕ ਤਰ੍ਹਾਂ ਦਾ ਮਜ਼ਾਕ ਬਣਦਾ ਜਾ ਰਿਹਾ ਜਿਸ ਤਰੀਕੇ ਨਾਲ ਅਕਾਲੀ ਦਲ ਦੇ ਜਿਹੜੇ ਵਿੱਕੀ ਪਾਟੀਆਂ ਜੀ ਪਹਿਲਾਂ ਤਾਂ ਸੌਂਦ ਸਾਹਿਬ ਨੇ ਉਹਨਾਂ ਦੇ ਬੜੇ ਕਸੀਦੇ ਪੜੇ ਔਰ ਬਹੁਤ ਸਾਰੀਆਂ ਉਹਨਾਂ ਦੀਆਂ ਪ੍ਰਾਪਤੀਆਂ ਦੱਸੀਆਂ ਔਰ ਉਹਨੂੰ ਬੜੇ ਚਾਅ ਦੇ ਨਾਲ ਉਹਨਾਂ ਨੂੰ ਜੁਆਇਨ ਕਰਾਇਆ ਔਰ 24 ਘੰਟੇ ਦੇ ਵਿੱਚ ਵਿੱਚ ਹੀ ਉਹ ਦੁਬਾਰਾ ਅਕਾਲੀ ਦਲ ਵਿੱਚ ਚਲੇ ਗਏ ਸੋ ਇਹਦੇ ਨਾਲ ਇਹ ਜਿਹੜੀ ਇੱਕ ਸਰੋਪਾ ਗੈਂਗ ਦੀ ਇੱਕ ਮੁਹਿੰਮ ਜਿਹੜੀ ਚੱਲੀ ਹੋਈ ਸੀਗੀ ਉਹਨੂੰ ਬਹੁਤ ਵੱਡੀਆਂ ਬ੍ਰੇਕਾਂ ਲੱਗੀਆਂ ਨੇ ਔਰ ਐਮਐਲਏ ਸੌਂਹ ਸਾਹਿਬ ਆਪਣਾ ਹੀ ਮਜ਼ਾਕ ਬਣਾ ਰਹੇ ਨੇ ਸੋ ਇਹ ਜਿਹੜੀਆਂ ੱੱਕੇ ਨਾਲ ਜੁਆਇਨਿੰਗਸ ਨੇ ਜਾਂ ਦਬਾਅ ਪਾ ਕੇ ਤੁਸੀਂ ਲੋਕਾਂ ਨੂੰ ਤੰਗ ਪਰੇਸ਼ਾਨ ਕਰ ਰਹੇ ਹੋ ਇਹ ਜ਼ਿਆਦਾ ਤਰ ਨਹੀਂ ਚਲਦੀਆਂ ਗੱਲਾਂ ਉਹ ਲੋਕਾਂ ਦੇ ਸਾਹਮਣੇ ਸੱਚਾਈ ਆਊਗੀ ਔਰ ਐਤਕੀ ਦੇਖੋ ਇੱਕ ਬਦਲਾਅ ਜਿਹੜਾ ਸੀ ਔਰ ਇੱਕ ਮੌਕਾ ਦੇਣ ਦੀ ਗੱਲ ਸੀਗੀ ਉਹ ਤਾਂ ਬਿਲਕੁਲ ਹੀ ਲੋਕਾਂ ਦੇ ਮਨੋਂ ਲਹਿ ਗਈ ਹੈ ਲੋਕਾਂ ਨੂੰ ਪਤਾ ਲੱਗ ਗਿਆ ਜੋ 2.5 ਸਾਲ ਦੀ ਕਾਰਜ ਜੁਗਾਰੀ ਹੈ ਜੋ ਐਮਐਲਏ ਸਾਹਿਬ ਨੇ ਵਾਅਦੇ ਕੀਤੇ ਹਲਫੀਆ ਬਿਆਨ ਵੀ ਦਿੱਤੇ ਐਲਫੀਡੈਵਿਟ ਰਿਟਰਨ ਦਿੱਤੇ ਉਹ ਕਿਸੇ ਵੀ ਇੱਕ ਵੀ ਉਹਦਾ ਉਹਨਾਂ ਦਾ ਕੀਤਾ ਹੋਇਆ ਵਾਅਦਾ ਪੂਰਾ ਨਹੀਂ ਹੋਇਆ ਔਰ ਉਹਨਾਂ ਨੂੰ ਵੀ ਉਹ ਵਾਅਦਾ ਯਾਦ ਹੀ ਹੈ ਨਹੀਂ ਉਹਨਾਂ ਨੂੰ ਆਪਣੇ ਹਲਫੀਆ ਬਿਆਨ ਜਿਹੜੇ ਨੇ ਉਹ ਖੁਦ ਨਹੀਂ ਯਾਦ ਸੋ ਯਾਦ ਉਹਨਾਂ ਨੂੰ ਇੱਕ ਤਰੀਕ ਨੂੰ ਲੋਕ ਜਿਹੜੇ ਨੇ ਉਹ ਕਾਂਗਰਸ ਨੂੰ ਵੋਟਾਂ ਪਾ ਕੇ ਉਹਨਾਂ ਨੂੰ ਯਾਦ ਵੀ ਦਿਵਾਉਣਗੇ ਔਰ ਉਹਨਾਂ ਨੂੰ ਲੋਕ ਕਚੈਰੀ ਵਿੱਚ ਆ ਕੇ ਇਹ ਲੋਕਾਂ ਦਾ ਜਵਾਬ ਵੀ ਦੇਣਾ ਪਊਗਾ ਆਉਣ ਵਾਲੀ ਜਿਹੜੇ ਆਂਗਨ ਵਿਧਾਨ ਸਭਾ ਹੋਣਗੀਆਂ ਉਹਨਾਂ 'ਚ ਕਾਂਗਰਸ ਤਾਂ ਦਿਖ ਰਹੀ ਹੈ ਵੀ ਆਜੂਗੀ ਪਰ ਜਿਹੜੇ ਇਹਨਾਂ ਨੇ ਐਫੀਡਾ ਦਿੱਤੇ ਹੋਏ ਨੇ ਕਾਂਗਰਸ ਸਰਕਾਰ ਉਹਨਾਂ ਦੇ ਪਰਚੇ ਇੱਕ ਰਾਂਚੀ 420 ਦੇ ਦੇਖੋ ਜਿਹੜਾ ਝੂਠ ਬੋਲ ਕੇ ਤੁਸੀਂ ਲੋਕਾਂ ਨਾਲ ਇੱਕ ਬਹੁਤ ਵੱਡਾ ਮਜ਼ਾਕ ਕਰਨ ਦੀ ਕੋਸ਼ਿਸ਼ ਕੀਤੀ ਔਰ ਤੁਸੀਂ ਇੱਕ ਰਿਟਨ ਜਿਹੜਾ ਸਰਕਾਰੀ ਕਾਗਜ਼ ਦੇ ਉੱਤੇ ਬਕਾਇਦਾ ਨੋਟਰੀ ਪਬਲਿਕ ਦਾ ਉਹ ਅਟੈਸਟਡ ਡਾਕੂਮੈਂਟ ਤੋ ਉਹ ਇੱਕ ਸਰਕਾਰੀ ਕਾਗਜ਼ਾਤ ਹੈ ਅਗਰ ਤੁਸੀਂ ਉਸ ਤੇ ਨਹੀਂ ਖੜੇ ਹੋਏ ਜਾਂ ਤੂੰ ਇਹ ਡਾ ਵੱਡਾ ਇਹ ਫਰਾਡ ਕੀਤਾ ਤਾਂ ਤੁਹਾਡੇ ਤੇ 420 ਦਾ ਜਿਹੜਾ ਪਰਚਾ ਦਰਜ ਹੋਣਾ ਚਾਹੀਦਾ ਅਗਰ ਤੁਹਾਡੀ ਸਰਕਾਰ ਨਹੀਂ ਕਰੇਗੀ ਤਾਂ ਸਾਡੀ ਸਰਕਾਰ ਆ ਕੇ ਅਸੀਂ ਇਹਦੇ ਤੇ ਕਾਰਵਾਈ ਕਰਾਂਗੇ ਰੋਲ ਦਰਸ਼ਕ ਕੀ ਮੈਨੂੰ ਲੱਗਦਾ ਹੈ ਜਿਹੜਾ ਬੈਂਸ ਸਾਹ ਤੁਹਾਡੇ ਨਾਲ ਮੁੱਦਾ ਦੇਖੋ ਸਭ ਤੋਂ ਪਹਿਲਾਂ ਤਾਂ ਮੈਂ ਸਰ ਸਤਨਾਮ ਸਿੰਘ ਬੈਂਸ ਜਿਹੜੇ ਰਿਟਾਇਰਡ ਐਸਪੀ ਸਾਹਿਬ ਨੇ ਉਹਨਾਂ ਦਾ ਕਾਂਗਰਸ ਪਾਰਟੀ ਹੋਣ ਤੇ ਮੈਂ ਬਹੁਤ ਦਿਲੋਂ ਔਰ ਕਾਂਗਰਸ ਪਾਰਟੀ ਵੱਲੋਂ ਬਹੁਤ ਸਵਾਗਤ ਕਰਦਾ ਹਾਂ ਕਿ ਇਹਨਾਂ ਨੇ ਸਾਨੂੰ ਅੱਜ ਜੁਆਇਨ ਕੀਤਾ ਦੂਸਰੀ ਗੱਲ ਮੈਂ ਇਹ ਕਹਿਣੀ ਚਾਹਨਾ ਕਿ ਦੇਖੋ ਜਿਹੜੀ ਆਮ ਆਦਮੀ ਪਾਰਟੀ ਆ ਉਹ ਆਪਣਾ ਜਿਹੜਾ ਰੀਅਲ ਵਰਕਰ ਆ ਜਿਹੜਾ ਉਹਨਾਂ ਦੇ ਪਿਛਲੇ 8-10 ਸਾਲ ਤੋਂ ਜਿਹੜਾ ਉਹਨਾਂ ਦੇ ਤੱਪੜ ਚੱਕਦਾ ਰਿਹਾ ਜਿਹੜਾ ਉਹਨਾਂ ਦੀਆਂ ਦਰਿਆਵਾਂ ਵਸਾਉਂਦਾ ਰਿਹਾ ਜਿਹੜਾ ਉਹਨਾਂ ਦੇ ਪੋਸਟਰ ਲਾਉਂਦਾ ਰਿਹਾ ਸਤਨਾਮ ਸਿੰਘ ਜੀ ਉਹਨਾਂ ਲੋਕਾਂ ਚੋਂ ਸਨ ਔਰ ਇਹਨਾਂ ਨੂੰ ਇਗਨੋਰ ਕਰਕੇ ਇੱਕ ਬਾਰੀ ਬੰਦੇ ਨੂੰ ਔਰ ਜਿਸ ਬੰਦੇ ਦਾ ਜੀਪੀ ਪਹਿਲਾਂ 4-5 ਪਾਰਟੀਆਂ ਛੱਡ ਚੁੱਕਿਆ ਉਹਦਾ ਕਿਸੇ ਪਾਰਟੀ ਚ ਪੱਕਾ ਨਹੀਂ ਰਹਿੰਦਾ ਮੈਨੂੰ ਤਾਂ ਇਹਨਾਂ ਦੀ ਆਮ ਪਾਰਟੀ ਵਾਲਿਆਂ ਦੀ ਹਾਈ ਕਮਾਂਡ ਦੀ ਸਮਝ ਨਹੀਂ ਆਈ ਅਰੇ ਜਿਹੜਾ ਬੰਦਾ ਕਦੇ ਕਿਸੇ ਪਾਰਟੀ ਚ ਨਹੀਂ ਟਿਕਿਆ ਉਹ ਤੁਹਾਡੀ ਪਾਰਟੀ ਚ ਕਿਵੇਂ ਟਿਕ ਜਾਊਗਾ ਔਰ ਇਹੋ ਜਿਹੇ ਡੈਡੀਕੇਟਿਡ ਇਨਸਾਨ ਨੂੰ ਛੱਡ ਕੇ ਔਰ ਇਹੋ ਜਿਹੇ ਜਿਹੜਾ ਜਿਹੜਾ ਦਲ ਬਦਲੂ ਆ ਜਿਹੜਾ ਹਰ ਸਾਲ ਦੋ ਸਾਲ ਚ ਦਲ ਬਦਲਦਾ ਉਹਨੂੰ ਤੁਸੀਂ ਟਿਕਟ ਦੇ ਰਹੇ ਹੋ ਮੈਂ ਉਹਨਾਂ ਦੀ ਤਾਂ ਬਿਲਕੁਲ ਕੜੀ ਨਿੰਦਾ ਕਰਦਾ ਕਿ ਉਹਨਾਂ ਨੇ ਆਪਣਾ ਵਰਕਰ ਇਗਨੋਰ ਕੀਤਾ ਔਰ ਇਹ ਵੀ ਇਹਨਾਂ ਦਾ ਬਹੁਤ ਪਰਮਾਣ ਸਵਾਗਤ ਕਰਦਾ ਕਿ ਤੁਸੀਂ ਉਹਨਾਂ ਨੂੰ ਇਹ ਸੁਨੇਹਾ ਭੇਜਣਾ ਜ਼ਰੂਰੀ ਬਹੁਤ ਸੀ ਕਿ ਜਿਹੜਾ ਤੁਸੀਂ ਕਿਤੋਂ ਵੀ ਬੰਦਾ ਚੱਕ ਕੇ ਤੁਸੀਂ ਰਾਜ ਸਭਾ ਚ ਭੇਜ ਦਿੰਦੇ ਹੋ ਤੁਸੀਂ ਲੋਕ ਸਭਾ ਚ ਭੇਜਣ ਦੀ ਕੋਸ਼ਿਸ਼ ਕਰਦੇ ਹੋ ਉਹਨਾਂ ਦੇ ਘਾਡਰ ਵਿੱਚ ਉਹਨਾਂ ਦੇ ਵਰਕਰ ਵਿੱਚ ਉਸ ਗੱਲ ਦਾ ਗਿਲਾ ਹੈ ਉਹ ਗਿਲੇ ਦਾ ਹੀ ਅੱਜ ਪ੍ਰਤੀਕ ਸਦਰਸ਼ਨਾਪ ਸਿੰਘ ਬੈਂਸ ਨੇ ਔਰ ਇਹਨਾਂ ਦੇ ਆਉਣ ਦਾ ਕਾਂਗਰਸ ਪਾਰਟੀ ਨੂੰ ਔਰ ਮੈਨੂੰ ਖੁਦ ਨੂੰ ਬਹੁਤ ਵੱਡਾ ਮੇਰੇ ਕੈਂਪੇਨ ਨੂੰ ਹੰਗਾਰਾ ਮਿਲੂਗਾ ਔਰ ਅਸੀਂ ਇਹ ਸੀਟ ਜਿਹੜੀ ਸ਼ਰੀਫ ਅਤੇਕਰ ਸਾਹਿਬ ਵਾਲੀ ਲੋਕ ਸਭਾ ਸੀਟਾ ਇਹਨੂੰ ਅਸੀਂ ਬਹੁਤ ਵੱਡੀ ਲੀਡ ਨਾਲ ਜਿੱਤ ਕੇ ਮੈਂ ਪਾਰਲੀਮੈਂਟ ਪਹੁੰਚਾਂ ਬਹੁਤ ਬਹੁਤ ਧੰਨਵਾਦ ਖੰਨਾ ਤੋਂ ਪੱਤਰਕਾਰ ਪਰਮਜੀਤ ਸਿੰਘ ਦੀ ਮਹੰਦੀ ਖਾਸ ਰਿਪੋਰਟ